विक्रम सिंह मजीठिया ਦੇ ਘਰ ਦੇ ਉੱਤੇ ਵਿਜੀਲੈਂਸ ਵਿਭਾਗ ਦੀ ਹੋਈ ਰੇਡ ਤੋਂ ਬਾਅਦ ਵਿਜੀਲੈਂਸ ਅਧਿਕਾਰੀਆਂ ਤੇ ਵਿਕਰਮ ਸਿੰਘ ਮਜੀਠੀਆ ਦੇ ਵਿਚਕਾਰ ਜੋ ਗਲਵਤ ਹੋਈ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੁਝ ਲਾਈਵ ਤਸਵੀਰਾਂ ਤੇ ਗੱਲਬਾਤ ਜੋ ਵੀਕਰਮ ਸਿੰਘ ਮਜੀਠੀਆ ਦੇ ਫੇਸਬੁੱਕ ਪੇਜ ਦੇ ਉੱਤੇ ਲਾਈਵ ਸਾਂਝੀ ਹੋਈ ਕੀ ਇਹ ਸਭ ਕੁਝ ਦਰਸਤ ਹੈ ਜਾਂ ਨਹੀਂ ਇਸ ਦਾ ਫੈਸਲਾ ਤੁਸੀਂ ਆਪ ਕਰਨਾ ਹੈ ਆਓ ਦੇਖਦੇ ਹਾਂ ਪੂਰੀ ਵੀਡੀਓ ਦੇਖੋ ਕੋਈ ਬੈਠ ਕੇ ਗੱਲ ਕਰਦੇ ਦਿੱਤਾ ਹਾਂ ਜੀ ਕੋਈ ਹੋਵੇ ਜੀ ਤੁਹਾਡਾ ਕੋਈ ਮਰਜ਼ੀ ਦੇਰੇ ਦਫਤਰ ਆਇਓ ਬੈਠ ਕੇ ਗੱਲ ਕਰੋ ਮੈਂ ਤੇ ਪਛਾਣਦਾ ਹਾਂ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨੋਟ ਦ ਵੇ ਇਨਵੈਸਟੀਗੇਸ਼ਨ ਨੋ ਨੋ ਦਿਸ ਇਜ਼ ਯੂ ਆਰ ਇਨ ਦ ਵੇ ਯੂ ਆਰ ਟ੍ਰੈਸਪਾਸਿੰਗ ਇਨਟੂ ਮਾਈ ਹਾਊਸ ਯੂ ਆਰ ਟ੍ਰੈਸਪਾਸਿੰਗ ਇਨਟੂ ਮਾਈ ਹਾਊਸ ਲੈਟਸ ਨੋ ਨੋ ਤੂੰ ਵੀਡੀਓ ਬਣਾਏ ਪੀਪੀਸੀ ਵਾਲੇ ਨੂੰ ਬੁਲਾ ਸਕਦਾ ਉਹਨਾਂ ਨੂੰ ਬੁਲਾ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਮਜੂਬ ਡੋਨਟ ਇੱਕ ਮੈਂ ਗੱਲ ਦੱਸਦਾ ਜੀ ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾ ਤੁਸੀਂ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰਦੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਂ ਸਰੋਂ ਨੂੰ ਪਛਾਣਦਾ 33 ਸੌਣੇ ਪਛਾਣ ਉਸ ਮੈਨੂੰ ਲੋਕ ਮੈਨਾਂ ਆਇਆ ਹੋਇਆ ਯੂ ਜੀ ਉਦੋਂ ਟੋਡਾ ਕਿ ਮੈਂ ਐਸਲ ਯੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਬੈਂਕ ਫਲੋਰ ਦੇ ਬਿਜ਼ਨਸ ਵੀਰ ਨੂੰ ਕਾਲ ਹੋ ਤੁਸਾਂ ਹਾਂ ਡੀਐਸਪੀ ਇਨ ਦਾ ਪਰਜੂ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਹਾਂ ਬਿਲਕੁਲ ਗੱਤਗਲ ਹੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਡਰੈਕ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕੋਲ ਕਿਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਪਤਾ ਅਸੀਂ ਦੱਸ ਵੀ ਨਹੀਂ ਦੱਸੋ ਨਾ ਤੁਸੀਂ ਤਾਂ ਦਾਸ ਹੀ ਨਹੀਂ ਰਹੇ ਇੱਧਰ ਧੱਕੇ ਦੇ ਉਹ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੈਂ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬਲਾਜਮ ਹੈ ਜੀ ਥੋੜੇ ਨਾਲ ਦੱਸਿਓ ਮਟਰ ਜੀ ਇੱਥੇ ਕੀ ਕਵਰੇਜ ਧੱਕਾ ਕਰਦੇ ਹੋ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪਰੇਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕੰਬੀਰ ਕੱਲ ਸੋਨੀ ਮੇਰੇ ਦੇਖੋ ਤੁਸੀਂ ਬੈਕਪਰ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਵਿੱਚ ਅਸੀਂ ਆਪਣਾ ਨੰਬਰ ਲਿਖਣਾ ਹੈ ਰੋਗਟਰ ਤੋਂ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦੋ ਬੰਦੇ ਕਰਦੇ ਨੇ ਉਹਨੂੰ ਸਭ ਰਿਕਾਰਡ ਹੋਣਾ ਹੈ ਤੁਹਾਡਾ ਵੀ ਸੂਟ ਇਥੇ ਥ੍ਰੈਟ ਹੈ ਸਰ ਸਭੀ ਡਿਟੇਲ ਨਾ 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 ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਦੇਵਿਦ ਨੂੰ ਬਣਾ ਸਾਰੇ ਬਣਾ ਬੜੀ ਤੁਹਾਡੇ ਵਿਗੜ ਤੋਂ ਖਾਵੇ ਨਾ ਕੋਈ ਤੁਸੀਂ ਜਿਹੜਾ ਵਿਗੜ ਕੋ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਰਤੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੂੰ ਸੀ ਸਰ ਮੈਂ ਇੰਸਪੈਕਟਰ ਤੁਹਾਡੀ ਬਰਤੀ ਕਿੱਥੇ ਜੀ ਬਿਜ਼ਨਸ ਹੋ ਰਹੀ ਬਰਤੀ ਇਹ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਆ ਪੁਲਿਸ ਤੁਸੀਂ ਕਿਉਂ ਆ ਜੀ ਤੁਸੀਂ ਕੌਣ ਜੀ ਤੁਸੀਂ ਜੀ ਬੀਐਸਪੀ ਔਰ ਕੋਣ ਆ ਜੀ ਇੱਥੇ ਆ ਬੰਦੇ ਇੰਨੇ ਮਗਰਟ ਉੱਤੇ ਮੇਰਾ ਕਿਹਦਾ ਫੋਨ ਹੈ ਤੁਸੀਂ ਬ੍ਰੈਂਡ ਐਸਪੀ ਵਿਜਨ ਨਾਲ ਸਾਡੇ ਸਾਰੇ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਦਾ ਸਦਾ ਸਭ ਤੁਸੀਂ ਤੁਸੀਂ ਹੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਤੇ ਬੈਠੋ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਪਲੀਜ਼ ਕੋਲ ਥੈਂਕ ਯੂ ਆਰ ਨੋਟ ਕੋਆਪਰੇਟਿੰਗ ਸੁਣੋਗੇ ਰੀਲੀਸ ਇਟ ਆਊਟ ਪਲੀਜ਼ ਅਕਾਊਂਟ ਵੀ ਨੋਟ ਇਨ ਅ ਪਬਲਿਕ ਵਾਈ ਨੋਟ ਇੰਟਰਸਟਿੰਗ ਇਜ਼ ਇਨ ਇਰ ਮਾਈਟ ਬੀ ਪੀਪਲ ਜੀ ਜੀ ਦੇਖੋ ਸਰ ਇੱਕ ਜਵਾਬ ਨਾ ਆਈ ਆਮ ਨੋਟ ਆਮ ਸੌਰੀ ਤੁਹਾਨੂੰ ਜਰਾ ਤੋੜਦਾ ਪੰਜਾਬ ਦਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਕਾ ਕਰਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕ ਤੋਂਡੇ ਦਾ ਕੋਈ ਗੱਲ ਦੱਸੋ ਮੈਨੂੰ ਤੱਕ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਹੋਂ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥਨ ਫਰੰਟ ਆਫ ਦ ਕੈਮਰਾਸ ਉਹ ਜੀ ਰਿਕਾਰਡਰ ਵੀ ਲੀਗ ਐਡਵੋਕੇਟ ਨੋਰਥਨ ਉਹਨੂੰ ਸਾਰਾ ਦੱਸਦੇ ਡਾਕੂਮੈਂਟਸ ਹੋਣੇ ਕੀ ਗੱਲ ਹੈ ਮੈਂ ਤਾਂ ਜਾਓ ਮੈਂ ਬੈਠਦਾ ਪਤਾ ਕੋਈ ਬੰਦ ਸੀ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਬੋਲੋ ਬਲਾਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੋਲੋ ਬੰਦੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰ ਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਗੇ ਜਸਟਿਸ ਕੰਮ ਕਰ ਰਹੇ ਮੈਂ ਆਪ ਤੇ ਜੀ ਗੱਲ ਕਰ ਰਿਹਾ ਹਾਂ ਤੇ ਆਪ ਤੇ ਜਵਾਬ ਆਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਤੁਸੀਂ ਕਰੋ ਸੁਣੋ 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 ਜੇ ਜਾਪ ਤੇ ਝੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਣੇ ਨਾਲ ਬੈਠੇ ਸਿਕਿਉਰਟੀ ਕਿੰਨਾ ਨੂੰ ਮੋੜ ਕਰਾ ਗਏ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਇੰਚਾ ਕੀ ਉਹਨਾਂ ਨੇ ਨੋਟ ਕਰਾਇਆ ਇਹਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਕੀ ਥੱਲੇ ਸੀ ਵੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਨੂੰ ਨਾ ਦੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਸਾਹਬ ਉੱਪਰ ਬੈਠਾ ਆ ਤੁਸੀਂ ਪਿੱਛੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਰਵਾਜ਼ਾ ਬੰਦ ਹੈ ਮੈਂ ਬੈਠੇ ਹਾਂ ਯੂ ਆਰ ਟ੍ਰਾਈਂਗ ਟੂ ਬ੍ਰੇਕ ਓਪਨ ਮਾਈ ਡੋਰ ਜਵਾਬ ਤਾਂ ਇਹ ਕੀ ਹੈ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੋ ਆਰਾਮ ਵਿੱਚ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਨੋਂ ਦੇ ਖੜੀ ਹੋ ਕੇ ਤੁਸੀਂ ਐਵੇਂ ਘਬਰਾ ਕੇ ਜਿਆਦਾ ਨਾ ਬੈਠੋ ਕੁਝ ਨਹੀਂ ਹੋ ਗਿਆ